ने मैं ने। चलो थी थी मैं करना सी चारा घट बनवाया बेचारा खा पी के महा सेठ बनाई है तो मैं गल करके धरतू बढ़ावा मतलब मैं नहीं चाहता कि यह हालात पैदा करा कि जिद्दी हार्ट बीट बढ़े ਮਗਰ ਕੋਈ ਕਹਿੰਦਾ ਯਾਰ ਜਿਉਂਜਾ ਕਿ ਨਾਮ ਹੈ ਫੋਦਾ ਵੀ ਜੇਲੇ ਵੀ ਤੋਰਦਾ ਤੇ ਜਦ ਮੈਂ ਵੀ ਟਵੀਟ ਪੜਦਾ ਤੇ ਪੜ ਪੜ ਕੇ ਲੋਕ ਆਛਾ ਵੀ ਹੁੰਦਾ ਮੈਂ ਕੋ ਬੜੇ ਧਿਆਨ ਨਾਲ ਪੜੇ ਇੱਕ ਇੱਕ ਲਾਈਨ ਜਿਹਨੇ ਕਹਿੰਦੇ ਨੇ ਕਿ ਕੀ ਹੁੰਦੀ ਰਹਿ ਗਈ ਕੋਈ ਰਹਿ ਗਈ ਜਨਾਬਾਂ ਮਦਰਾਂ ਨੂੰ ਫਿਰ ਵੀ ਹੈ ਮਾਦਰੀ ਬੰਗਰੇ ਕੀ ਜਿਲ੍ਹੇ ਦਾ ਮਛਲਾ ਚੱਲਦਾ ਕਿ ਉਹ ਬਾਦਲ ਸਾਹਿਬ ਨੂੰ ਚੰਗੀ ਤਰ੍ਹਾਂ ਦੱਸਦਾ ਮਗਰ ਬਾਦਲ ਸਾਹਿਬ ਨੂੰ ਪਤਾ ਕੀ ਹੋਇਆ ਭੁੱਲ ਕੇ ਜੀ ਗੋ भी कोई ब्रेखा बराबर मैं हरजोतरी हम केजरीवाल की हसद की भी लग सकती नहीं लाई लाखों पिछर वाली फोटो लाई मैं कहते रबी यह है जो वह कम हो जाए कस्ट मोर लगता है अमनजोत की अमनप्रीत अमनजोत ਅਮਨ ਜੋ ਅਮਨ ਪ੍ਰੀਤ ਅਮਨ ਜੋ ਅਮਨ ਜੋ ઓ ਇੰਸਪੈਕਟਰਾਂ ਤੇ ਅਲੀਗੇਸ਼ਨ ਕਿਹਦੇ ਖਿਲਾਫ ਲਾ ਰਹੀ ਆ ਜੀ ਕਿੁੱਛੀ ਨਹੀਂ ਪਈ ਆ ਅਲੀਗੇਸ਼ਨ ਲਗਾ ਰਹੀ ਆ ਹਰਜੋਤ ਬੈਂਚ ਦੇ ਖਿਲਾਫ ਤੇ ਇਹ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ ਚਲੋ ਮੈਂ ਪਹਿਲਾਂ ਇੱਕ ਵਾਰੀ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਚ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲਦਾ ਹੀ ਜੂ ਮਗਰ ਆਲ ਦਾ ਰਿਸਪੈਕਟ ਫਾਰ ਹਿਸ ਵਾਈਫ ਪਰ ਮੈਂ ਕੋਈ ਐਥਿਕਲ ਗੱਲ ਨਹੀਂ ਕਰੂੰਗਾ ਕਿ ਜੀ ਦੇ ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਐਥਿਕਲ ਆਏ ਗਵਰ ਦੇ ਬਾਰੇ ਵਿੱਚ ਤਾਂ ਗੱਲ ਨਾ ਕਰ ਮੈਂ ਮਜਬੂਰ ਕਿਉਂ ਹੋ ਗਿਆ ਇਸ ਦੇ ਬਾਰੇ ਇਹਦਾ ਚਿੱਠੀ ਇਹ ਤੁਹਾਡੇ ਚੰਦਾਂ ਨੇ ਤਾਂ ਕੱਲ ਚਲਾਈ ਜੀ ਮੇਰੇ ਕੋਲ ਤੇ ਮੇਰੇ ਕੋਲ ਆਈ ਸੀ ਕਿਉਂ ਆਪ ਆਪ ਹੀ ਫੜਾ ਕੇ ਗਏ ਆ ਕਿ ਮੋਰ ਮੈਂ ਬੋਲਣ ਕਾਹਨ ਲੱਗਿਆ ਕਿ ਬੇਰ ਮਾਲੂਚੇ ਸੋਚਿਆ ਮੈਂ ਛੱਡੋ ਭਰਾ ਯਾਰ ਕਿਸੇ ਦੀ ਬੇਰ ਆਜੋਤ ਮੈਂ ਜਨਾਵ 86 ਬੱਕਰੇਵੇਂ ਸਵਾਹ ਹੋਲੇ ਇਹਦੇ ਤਰੁ ਤਰੁ ਖਾ ਜਾਂਦਾ ਸਭ ਕੁਝ ਖਾ ਜਾਂਦਾ ਪੁੱਤਾਂ ਵੀ ਖਾ ਜਾਂਦਾ ਮਦਰ ਚਲੋ ਇਸ ਮਸਲੇ ਚ ਮੈਂ ਦੀ ਬੋਲ ਔਰ ਮੈਂ ਵਰਕੇ ਨਹੀਂ ਬੋਲਿਆ ਚਲੋ ਕਾਲਾ ਟੱਠ ਫਿਰ ਮਾਲਕ ਕੋਲ ਜਾ ਕੇ ਟਵੀਟ ਕਰਤਾ ਫਿਰ ਇੱਕ ਹੋ ਚੱਕ ਨੇ ਚੜਾਤੀ ਫਿਰ ਦੂਜੇ ਨੇ ਚੜਾਤੀ ਫਿਰ ਤੀਜੇ ਨੇ ਚੜਾਤੀ ਮਗਰ ਜਦ ਮੈਂ ਇਹਦੀ ਟਵੀਟ ਪੜੀ